ਜੀਵਨ ਕਥਾ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਸਤੋਆਣਾ ਸਾਹਿਬ ਵਾਲੇ ਆਤਮਾਰਗ ਸ੍ਰਿਸ਼ਟੀ ਨੂੰ ਗੁਰਮੁਖਾਂ ਦੀ ਲੋੜ ਜਦ ਦੀ ਸ੍ਰਿਸ਼ਟੀ ਬਣੀ ਹੈ ਗੁਰਮੁਖ ਸੰਤ अथवा ਸਾਧ ਦੀ ਸਦਾ ਹੀ ਲੋੜ ਰਹੀ ਹੈ ਸ੍ਰਿਸ਼ਟੀ ਦੇ ਆਦੀ ਤੋਂ ਸਮੇਂ-ਸਮੇਂ ਗੁਰਮੁਖ ਸੰਤ ਸਾਧ ਹੁੰਦੇ ਅਤੇ ਕਰਤਾਰ ਦੇ ਹੁਕਮ ਵਿੱਚ ਆਪਣੀ-ਆਪਣੀ ਕਾਰ ਕਰਦੇ ਆਏ ਹਨ ਸਤਗੁਰ ਸੱਚੇ ਪਾਤਸ਼ਾ ਆਪਣੀ ਬਾਣੀ ਵਿੱਚ ਇਹਨਾਂ ਦਾ ਜ਼ਿਕਰ ਕਰਦੇ ਹਨ ਵੜ ਹੰਸ ਕੀ ਵਾਰ ਮਹੱਲਾ ਚੌਥਾ ਪੌੜੀ ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ ਗੁਰਮੁਖ ਜਨਕ ਹਰ ਨਾਮ ਲਿਵਲਾਈ ਗੁਰਮੁਖ ਵਸ਼ਿਸ਼ਟ ਹਰ ਉਪਦੇਸ਼ ਸੁਣਾਈ ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੁਰਮukh ਹਰ ਭਗਤ ਹਰ ਆਪ ਲਹਾਈ ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ ਹਰ ਨਖਸ ਨਖ ਵਿਦਰਿਓ ਕਿਆ ਅਪਰਾਧ ਸੰਤ ਹੈ ਕੀਨਾ ਬਾੰਦ ਪੋਟ ਕੁੰਚਰ ਕੋ ਦਿਨਾ ਸਤਗੁਰ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੀਕਰ ਗੁਰੂ ਦੇ ਸਿੱਖ ਮੌਜੂਦ ਰਹੇ ਹਨ ਜਿਨ੍ਹਾਂ ਨੂੰ ਸਤਗੁਰ ਖੁਦ ਮਨਜੀ ਬਖਸ਼ ਕੇ ਇਹ ਹੱਕ ਦਿੰਦੇ ਰਹੇ ਹਨ ਕਿ ਆਪ ਨਾਮ ਜਪੋ ਅਤੇ ਹੋਰਨਾਂ ਨੂੰ ਜਪਾਓ ਸਤਗੁਰੂ ਨਾਨਕ ਦੇਵ ਜੀ ਨੇ ਭੂਮਿਏ ਚੋਰ ਨੂੰ ਧਾਰਿਆ ਅਤੇ ਉਸ ਨੂੰ ਗੁਰਮੁਖ ਬਣਾ ਕੇ ਨਾਮ ਜਪਣ ਅਤੇ ਜਪਾਉਣ ਦਾ ਹੁਕਮ ਦਿੱਤਾ। ਇਸੇ ਤਰ੍ਹਾਂ ਭਾਈ ਲਾਲੋ ਸਾਲਸਰਾਏ ਜੋਹਰੀ ਅਦ੍ਰਿਕਾ ਗੁਲਾਮ ਚੰਡਾ ਬਾਡੀ ਦੇਵਲੂਤ ਜਨੇ ਦੇਵਾਂ ਦਾ ਰਾਜਾ ਕੋਡਾ ਰਾਕਸ਼ਸ ਰਾਜਾ ਸ਼ੇਵਨਾਬ ਅਤੇ ਹੋਰ अनेका ਨੂੰ ਨਾਮ ਕਣੀ ਦੇ ਕੇ ਮੰਝੀਆਂ ਬਖਸ਼ੀਆਂ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਝੀਆਂ ਅਤੇ 52 ਪੀੜੀਆਂ ਵਿਦੇਸ਼ਾਂ ਵਿੱਚ ਨਾਮ ਜਪਾਉਣ ਵਾਸਤੇ ਸਥਾਪਿਤ ਕੀਤੀਆਂ। ਦਸ਼ਮੇਸ਼ ਪਿਤਾ ਨੇ ਪਾਈ ਨੰਦ ਲਾਲ, ਸਹਿਬ ਰਾਮਕੌਰ, ਅੰਮ੍ਰਿਤ ਛੱਕੇ ਬਾਬਾ ਗੁਰਬਖਸ਼ ਸਿੰਘ ਜੀ, ਪਾਈ ਸਹਿਬ ਪਾਈ ਮਨੀ ਸਿੰਘ ਜੀ ਅਤੇ ਹੋਰ ਗੁਰਮੁਖ ਸਿੱਖਾਂ ਨੂੰ ਨਾਮ ਜਪਾਉਣ ਅਤੇ ਤਤ ਗਿਆਨ ਦੇ ਉਪਦੇਸ਼ ਕਰਨ ਦਾ ਹੱਕ ਬਖਸ਼ਿਆ। ਸੱਚੇ ਪਾਤਸ਼ਾਹ ਆਪਣੀ ਮੁਖਵਾਕ ਬਾਣੀ ਵਿੱਚ ਵੀ ਫਰਮਾਉਂਦੇ ਹਨ ਖਾਲਸਾ ਮੇਰੂ ਸਤ ਗੁਰ ਪੂਰਾ ਖਾਲਸਾ ਮੇਰੂ ਸੱਜਣ ਸੂਰਾ ਫੇਰ ਆਤਮ ਰਸ ਜਿਹ ਜਾਣੀ ਸੋ ਹੈ ਖਾਲਸ ਦੇਵ ਰਬ ਮਹਿਬੂ ਮਹਿਤਾਸ ਮਹਿ ਰੰਚਕ ਨਾਹਨ ਪੀਵ ਇਸ ਦੇ ਨਾਲ ਹੀ ਸੱਚੇ ਪਾਤਸ਼ਾਹ ਦੱਸਦੇ ਹਨ ਕੇ ਖਾਲਸੇ ਦਾ ਕੀ ਕਰਮ ਹੋਣਾ ਚਾਹੀਦਾ ਹੈ ਜਾਗਤ ਜੋਤ ਜਪੈ ਨਿਸ ਬਾਸੁਰ ਏਕ ਬਿਨਾ ਮਨ ਨੈਕ ਨ ਆਨੇ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਟਬੂ ਨਾ ਮਾਨੈ ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹ ਏਕ ਪਛਾਨੈ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨ ਖਾਲਸ ਜਾਨੈ ਹੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਤਗੁਰ ਸੱਚੇ ਪਾਤਸ਼ਾਹ ਦੀ ਬਾਣੀ ਜਗਿਆ ਸੂ ਲਈ ਸਾਧੂ ਦੀ ਲੋੜ ਦੱਸਦੀ ਹੈ ਤਨਾਸਰੀ ਮਹੱਲਾ ਪੰਜਵਾ ਘਰ ਛੇਵਾ ਅਸ਼ਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤਿਹ ਤਿਹ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਦ ਰੱਖ ਦੇ ਕਰ ਹੱਥ ਕਰ ਕਿਰਪਾ ਮੇ ਲਹੁ ਹਰ ਰਾਇ ਅਨਿਕ ਜਨਮ ਭ੍ਰਮ ਤਿਤ ਨਹੀਂ ਪਾਈ ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀਵ ਤਾਈ ਰਹਾਓ ਅਨਕੂ ਪਾਵ ਕਰੋ ਮਾਇਆ ਕੋ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵੇ ਕੋਈ ਐਸੋ ਰੇ ਭੇਟੈ ਸੰਤ ਮੇਰੀ ਲਾ ਹੈ ਸਗਲ ਚਿੰਤ ठाकुर सों मेरा रंग लावै पड़े रे सगल बेद नह चूकै मन पेद इक खिन्न ना धीर है मेरे कर के पंचा कोई ऐ सोरे भगत जो माया ते रहत एक अमृत नाम ਮੇਰਾ ਹਰਦਾ ਸੰਚਾ ਜੇ ਤੇਰੇ ਤੀਰਥ ਨਾਈ ਅਹੰਗ ਬੁੱਧ ਮੈਲ ਲਾਏ ਘਰ ਕੋ ਠਾਕੁਰ ਇੱਕ ਤਿਲ ਨਾ ਮੰਨੇ ਕਦ ਪਾਵੂ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੇ ਸਗਲ ਆਸ਼ਰਮ ਕੀਨੇ मनुआ न पति ने दे विवेकहीन देहितोए कोई पाई रे पुरख विदाता पार्वम के रंग रता मेरे मन की दुर्मत मलख होई कर्म धर्म जुगता निमख नहीं इत करता गर्भ गर्भ पड़े कहि ना लेखे ਜੈਸੇ ਪੇਟੀਐਸ ਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋਉ ਨੇਤਰੁ ਹੂ ਵੇਖੈ ਮਨ ਹਟ ਜੋ ਕਮਾਵੈ ਚਿਲ ਨਾ ਲੇਖੈ ਪਵੈ ਬਗਲ ਜੋਤਿ ਆਨ ਲਾਵੈ ਮਾਇਆ ਦੇ ਧਾਰੀ ਕੋਈਐ ਸੋ ਰੇ ਸੁਖ ਹਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੁਪ੍ਰਸੰਨ ਗੋਪਾਲ ਰਾਈ ਕਾਟੜੇ ਬੰਦਨ ਮਾਈ ਗੁਰ ਕੈ ਸ਼ਬਦ ਮੇਰਾ ਮਨ ਰਤ ਸਦਾ ਸਦਾ ਆਨੰਦ ਪੇਟਿਓ ਨਿਰਪੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਜਤਰਾ ਆਵਣ ਜਾਣ ਰਹੇ ਮਿਲੇ ਸਾਧਾ ਰਹਾਉ ਦੁਜਾ ਕਰ ਸਾਧੂ ਅੰਜਲੀ ਓਨ ਵੱਡਾ ਏ ਕਰ ਡੰਡਉਤ ਓਨ ਵੱਡਾ ਏ ਚਰਨ ਸਾਧ ਕੇ ਇਤੋ ਪੀਓ ਅਰਪ ਸਾਧ ਕੋ ਆਪਣਾ ਜਿਓ ਸਾਧ ਕੀ ਧੂਰ ਕਰ ਹੋ ਇਸ ਨਾਨ ਸਾਧ ਉਪਰ ਜੈਏ ਕੁਰਬਾਨ ਸਾਧ ਕੈ ਸੰਗ ਨਹੀਂ ਕਛ ਕਾਲ ਦਰਸ਼ਨ ਭੇਟਤ ਉਹ ਤਨਹਾਲ ਨਾਲ ਹੀ ਸਪਸ਼ਟ ਹੁਕਮ ਹੈ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਕਿਉਂਕਿ ਰੱਬ ਦਾ ਬਸੇਰਾ ਸਾਧ ਦੇ ਹਿਰਦੇ ਵਿੱਚ ਅਤੇ ਉਸ ਦੀ ਰਸਨਾ ਉੱਤੇ ਹੈ ਪਰ ਬ੍ਰਹਮ ਸਾਧ ਰਿਤ ਬਸੈ ਨਾਨਕ ਉਧਰੈ ਸਾਧ ਸੁਨ ਰਸੈ ਨਾਨਕ ਕਹਤ ਸੁਨੋ ਰੇ ਲੋਗਾ ਸੰਤ ਰਸਨ ਕੋ ਬਸਹੀਓ ਇਹ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੋਈ ਵੀ ਕਾਰਜ ਸਿੱਖਣਾ ਹੋਵੇ ਪਾਵੇਂ ਲੋਹਾਰਾ ਹੋਵੇ ਪਾਵੇਂ ਤਰਖਾਣਾ ਉੱਥੇ ਸ਼ਾਗਿਰਦ ਨੂੰ ਉਸਤਾਦ ਦੀ ਲੋੜ ਹੁੰਦੀ ਹੈ ਵਿਦਿਆ ਦੀਆਂ ਮਾਮੂਲੀ ਪੁਸਤਕਾਂ ਦੀ ਸੰਖਿਆ ਲਈ ਵੀ ਆਪਣੇ ਤੋਂ ਵਧੇਰੇ ਪੜੇ ਹੋਏ ਦੀ ਲੋੜ ਹੈ ਇਸੇ ਤਰ੍ਹਾਂ ਸਿੱਖੀ ਸਿੱਖਣ ਲਈ ਅਥਵਾ ਸਿੱਖੀ ਸਿੱਖਿਆ ਗੁਰ ਵਿਚਾਰ ਕਰਨ ਲਈ ਗੁਰਮੁਖ ਦੀ ਸੰਗਤ ਦੀ ਲੋੜ ਹੈ। ਦੁਨੀਆਵੀ ਪੁਸਤਕਾਂ ਵਿੱਚੋਂ ਵੀ ਵਿਦਿਆਰਥੀ ਆਪਣੀ ਆਪਣੀ ਸਮਝ ਅਤੇ ਪ੍ਰੇਮ ਅਨੁਸਾਰ ਕੁਝ ਹੱਦ ਤੀਕਰ ਸਮਝ ਸਕਦਾ ਹੈ। ਪਰ ਖਾਸ-ਖਾਸ ਨੁਕਤੇ ਸਮਝਣ ਲਈ ਉਸ ਨੂੰ ਵੀ ਉਸਤਾਦ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਅਤੇ ਗੁਰਮਤ ਦੇ ਰਸਤੇ ਦੀ ਸੋਝੀ ਪੂਰਨ ਪ੍ਰੇਮ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਕਰਨ ਸਮੇਂ ਹਰ ਇੱਕ ਪ੍ਰਾਣੀ ਮਾਤਰ ਨੂੰ ਆਪਣੇ ਆਪਣੇ ਪ੍ਰੇਮ ਦੀ ਖਿੱਚ ਅਨੁਸਾਰ ਹੁੰਦੀ ਹੈ ਪਰ ਖਾਸ ਨੁਕਤੇ ਸਮਝਣ ਲਈ ਉਹਨਾਂ ਗੁਰਮੁਖਾਂ ਦੀ ਸੰਗਤ ਦੀ ਸਦਾ ਹੀ ਲੋੜ ਪੈਂਦੀ ਹੈ ਜਿਨ੍ਹਾਂ ਨੇ ਗੁਰਬਾਣੀ ਅਤੇ ਗੁਰਮੁਖਾਂ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਢਾਲ ਲਿਆ ਹੈ ਅਤੇ ਮਨ ਦੀ ਮਤ ਉੱਕੀ ਹੀ त्याग ਕੇ ਸਤਿਗੁਰੂ ਦੇ ਹੋ ਗਏ ਹਨ ਗੁਰ ਕਾ ਬਚਨ ਬਸੈ ਜੀਅ ਨਾਲੇ ਜਲ ਨਹੀਂ ਡੂਬੈ ਤਸ ਕਰ ਨਹੀਂ ਲੇਵੈ ਪਾਹੇ ਨਾ ਸਾਕੇ ਜਾਲੇ ਉਹ ਪਵ ਸਾਗਰ ਤੋਂ ਪਾਰ ਹੋ ਚੁੱਕੇ ਹਨ ਅਤੇ ਦੂਜਿਆਂ ਨੂੰ ਪਾਰ ਹੋਣ ਦੀ ਜੁਗਤ ਦੱਸਣ ਦੇ ਅਧਿਕਾਰੀ ਹਨ ਸੰਸਾ ਇਹੋ ਸੰਸਾਰ ਹੈ ਸਤਿਆ ਰੈਣ ਵਿਹਾਈ ਇਸ ਤਰ੍ਹਾਂ ਦੇ ਛੁੱਟੇ ਹੋਏ ਫਕੀਰ ਸਾਧ ਸੰਤ ਜੀ ਗੁਰਮੁਖ ਜਗਿਆਸੂ ਵਾਸਤੇ ਉਹ ਕੰਮ ਕਰਦੇ ਹਨ ਜਿਸ ਤਰ੍ਹਾਂ ਕਿ ਤਜਰਬੇਕਾਰ ਜਹਾਜ਼ਦਾਨ ਪਹਿਲਾ ਸਮੁੰਦਰ ਦੀ ਖੋਜ ਪਾੜ ਕਰਕੇ ਲੋਹੇ ਦੇ ਢੋਲ ਜਾਨੇ ਬੋਇਜ਼ ਖੜੇ ਕਰ ਦਿੰਦੇ ਹਨ ਜੇਕਰ ਜਹਾਜ਼ ਇਨਾ ਦੇ ਵਿਚਕਾਰ ਦੀ ਲੰਗੇ ਤਦ ਸਹੀ ਸਲਾਮਤ ਪਾਰ ਚਲਾ ਜਾਵੇਗਾ ਨਹੀਂ ਤਾਂ ਪਾਣੀ ਵਿੱਚ ਲੁਕੀ ਹੋਈ ਚਟਾਨ ਨਾਲ ਠੋਕਰ ਖਾ ਕੇ ਟੁੱਟ ਜਾਏਗਾ ਜਾਂ ਰੇਤ ਜਿੱਲਣ ਵਿੱਚ ਫਸ ਜਾਏਗਾ ਗਲਤਾਂ ਬੜੀ ਹੀ ਸਿੱਧੀ ਅਤੇ ਪੂਰਨ ਗੁਰਮਤ ਅਨੁਸਾਰ ਹੈ ਕਿ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਫਕੀਰ ਜਗਿਆਸਵ ਨੂੰ ਉਪਦੇਸ਼ ਕਰਦੇ ਆਏ ਹਨ ਗੁਰੂ ਸਿੱਖ ਸਿੱਖ ਗੁਰੂ ਹੈ ਏਕੋ ਗੁਰੂ ਉਪਦੇਸ਼ ਚਲਾਏ RAM ਨਾਮ ਮੰਤ ਹਿਰਦੈ ਦੇਵੇ ਨਾਨਕ ਮਿਲਣ ਸੁਬਾਈ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਵ ਰਹਿ ਨਾਮ ਜਪਾਵੇ ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਵਕੀ ਸਦਾ ਹੀ ਨਾਮ ਬਾਣੀ ਡੜਾਉਂਦੇ ਅਤੇ ਜਗਿਆਸੂ ਦੀ ਖੋਜ ਪਾਲ ਪੂਰੀ ਕਰਦੇ ਰਹਿਣਗੇ ਵਿਚਾਰ ਯੋਗ ਗੱਲ ਇੰਨੀ ਹੀ ਹੈ ਕਿ ਜਿਹੜੇ ਪ੍ਰੇਮੀ ਆਖਦੇ ਹਨ ਕਿ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਗੁਰਮੁਖ ਸਿੱਖ ਸਾਧ ਸੰਤ ਜਾਂ ਫਕੀਰ ਨਹੀਂ ਹੈ ਉਹ ਆਪਣੇ ਸਤਿਗੁਰੂ ਦੀ ਵਡਿਆਈ ਨਹੀਂ ਕਰਦੇ ਸਗੋਂ ਹੀਠੀ ਕਰਦੇ ਹਨ ਕਾਮਲ ਉਸਤਾਦ ਦੇ ਘਰ ਵਿੱਚ ਕਾਮਲ شاਗਿਰਦ ਦਾ ਨਾ ਹੋਣਾ ਉਸਤਾਦ ਨੂੰ ਉਲੰਭਾ ਹੈ ਉਸਤਾਦ ਦੀ ਕੋਈ ਵਡਿਆਈ ਨਹੀਂ ਦੂਜੇ ਪਾਸੇ ਜਿਹੜੇ ਪ੍ਰੇਮੀ ਥੋੜੀ ਕਮਾਈ ਕਰਕੇ ਕੁਝ ਬਣ ਬੈਂਦੇ ਹਨ ਉਹ ਵੀ ਗੁਰਮੁਖ ਸਿੱਖ ਸੰਤ ਸਾਧ ਫਕੀਰ ਖਵਾਨ ਦੇ ਅਧਿਕਾਰੀ ਨਹੀਂ ਸਤਿਗੁਰੂ ਦਾ ਹੁਕਮ ਹੈ ਹਾਂ ਹਾਂ ਮੈਂ ਮੈਂ ਵਿੱਚ ਹੋ ਖੋਵੈ ਦੂਜਾ ਮਿਟੈ ਇੱਕ ਹੋਵੈ ਜਬ ਹਮ ਹੋਤੇ ਤਬ ਤੁਮ ਨਾਹੀ अब तुम हो हम नाही तू तू करता तू हुआ मुझ रहा जब आप पर का मिट गया जत देखो तत तू बस फकीरी अथवा संत साध गुरमुख पद उसे माई पाई नापत है ਜਿਸ ਦਾ ਦੇ ਅਭਿਮਾਨ ਟੁੱਟ ਗਿਆ ਹੈ ਅਤੇ ਜਿੱਥੇ ਬਨਾਵਟ ਦੀ ਬੋ ਉੱਕੀ ਹੀ ਨਹੀਂ ਰਹੀ ਜਿਸ ਦੀ ਆਪਣੀ ਹੋਂਦ ਧੰ ਗੁਰੂ ਨਾਨਕ ਵਿੱਚ ਲੈ ਹੋ ਗਈ ਹੈ ਅਤੇ ਜਿਸ ਦੇ ਹਿਰਦੇ ਵਿੱਚ ਸ਼ਬਦ ਗੁਰੂ ਸੁਰਤ ਤੁਨ ਚੇਲਾ ਦੀ ਅਨਹਦ ਗੂੰਜ ਸਦਾ ਹੀ ਵੱਜ ਰਹੀ ਹੈ ਇਹੋ ਜੇ ਸੱਜਣ ਪੁਰਸ਼ ਆਪਣੇ ਆਪ ਨੂੰ ਜਨਾਉਂਦੇ ਨਹੀਂ ਪਰ ਕਰਤਾਰ ਦੀ ਨੇਤ ਵਿੱਚ ਤਾਰ ਦੇ ਮੇਲੀ ਜਗਿਆਸੂ ਉਹਨਾਂ ਨੂੰ ਲੱਭ ਲੈਂਦੇ ਹਨ ਫਿਰ ਵਾਹਿਗੁਰੂ ਉਹਨਾਂ ਨੂੰ ਸਮੇਂ ਦੀ ਲੋੜ ਅਨੁਸਾਰ ਆਪਣੇ ਆਪ ਹੀ ਪ੍ਰਗਟ ਕਰ ਦਿੰਦਾ ਹੈ ਹਰ ਆਪਣੀ ਵਿੜਾਈ ਪਾਵਦੀ ਜਨ ਕਾ ਜੈਕਾਰ ਕਰਾਈ ਇਸੇ ਤਰ੍ਹਾਂ ਦੇ ਹੀ ਮੁਰਦਾ ਮਰੀਦਾ ਦੀ ਬਾਬਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਜੋ ਜਾਣੈ ਤਿਸ ਸਦਾ ਸੁਖ ਹੋਏ ਆਪ ਮਿਲਾਈ ਲਈ ਪ੍ਰਭ ਸੋਏ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੇ ਭਗਵੰਤ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਨ ਕਾ ਇਹ ਹੈ ਸਉ ਆਉ ਜਨ ਕੈ ਸੰਗ ਚਿਤ ਆਵੈ ਨਾਉ ਆਪ ਮੁਕਤ ਮੁਕਤ ਕਰੈ ਸੰਸਾਰ ਨਾਨਕ ਇਸ ਜਨ ਕੋ ਸਦਾ ਨਮਸਕਾਰ ਗੁਰੂ ਘਰ ਦੀ ਆਦਤੋਂ ਇਹੋ ਹੀ ਟਕਸਾਲ ਚਲੀ ਆਉਂਦੀ ਹੈ ਅਤੇ ਸ੍ਰਿਸ਼ਟੀ ਦੇ ਆੰਤ ਤੀਕਰ ਚਲੀ ਜਾਏਗੀ ਜਿੱਥੇ ਬਨਾਵਟ ਨਹੀਂ ਸੁੱਤੇ ਸਹਿਜੇ ਸ਼ਬਦ ਅਤੇ ਤਾਰ ਦਾ ਮੇਲਾ ਹੈ ਉਹ ਸਤਸੰਗ ਹੈ ਉਥੇ ਗੁਰੂ ਘਰ ਦੀ ਪੂਰੀ ਸੋਜੀ ਦੀ ਪ੍ਰਾਪਤੀ ਹੋਵੇਗੀ ਗੌੜੀ ਮਹੱਲਾ ਪੰਜਵਾ ਪ੍ਰਭ ਮਿਲ ਬੇਕਾ ਪ੍ਰੀਤ ਮਨ ਲਾਗੀ ਪਾਇ ਲਗਾਂ ਮੋਇ ਕਰਾਂ ਬੇਨਤੀ ਕਉ ਸੰਤ ਮਿਲੈ ਵੜ ਭਾਗੀ ਰਹਾਉ ਮਨ ਅਰਪੋ ਤਨ ਰਖੋ ਆਗੇ ਮਨ ਕੀ ਮਤ ਮੋਹੇ ਸਗਲ त्यागी ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਣਜ ਨੇ ਫੇਰੋ ਤਿਸ ਪਿਛੇ ਵੇ ਰਾਗੀ ਪੂਰਵ ਕਰਮ ਅੰਕੁਰ ਜਬ ਪ੍ਰਗਟੇ ਪੇਟਿਓ ਪਰਖ ਰਸਕ ਬੈਰਾਗੀ ਮਿਟਿਓ ਅੰਧੇਰ ਮਿਲਤ ਹਰਨਾਨਕ ਜਨਮ ਜਨਮ ਕੀ ਸੋਈ ਜਾਗੀ ਪਰ ਜਿੱਥੇ ਬਨਾਵਟ ਹੈ ਉਸ ਸੱਜਣ ਪੁਰਸ਼ ਦਾ ਆਪਣਾ ਦੇ ਅਭਿਮਾਨ ਜਾਣੇ ਹੋਵੇਂ ਰੋਗ ਨਹੀਂ ਟੁੱਟਿਆ ਉਹ ਜਗਿਆ ਸੁ ਪਰਮ ਕੀ ਗਵਾਵੇਗਾ ਕਬੀਰ ਮਾਇ ਮੁੰਡੋ ਤਹ ਗੁਰੂ ਕੀ ਜਾਤੇ ਪਰਮ ਨ ਜਾਏ ਗੁਰੂ ਸਦਾਏ ਅਗਿਆਨੀ ਅੰਦਾ ਕਿਸ ਉਹ ਮਾਰਗ ਪਾਈ ਅੰਦੇ ਕਹਿ ਰਾਹੇ ਦਸਿਆ ਅੰਦਾ ਹੋਈ ਸੋ ਜਾਏ ਅੰਦਾ ਆਗੂ ਜੇਤੀ ਐ ਕਿਉਂ ਪਾਦਰ ਜਾਣੇ ਆਪ ਮੁਸੈ ਮਤ ਹੋਛੀਐ ਕਿਉਂ ਰਹੋ ਪਛਾਣੇ ਜੋੜ ਬੰਦੂ ਆਪ ਸੋਤ ਰਾਈ ਕਿਨ ਰੇ ਮੁਕਤੀ ਗੱਲ ਤਾਂ ਇਹ ਹੈ ਕਿ ਜਿੱਥੇ ਬਨਾਵਟ ਹੈ ਉੱਥੇ ਧੋਖਾ ਹੈ ਅਤੇ ਜਿੱਥੇ ਬਨਾਵਟ ਨਹੀਂ ਹੈ ਪੂਰੀ ਗਰੀਬੀ ਨੇ ਘਰ ਘਰ ਲਿਆ ਹੈ ਉੱਥੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਵਸਦੇ ਹਨ ਸਤਿਗੁਰ ਬਚਨ ਬਚਨ ਹੈ ਸਤਿਗੁਰ पादर मुक्त जनावे गो ऐसा पुरुष सारी सृष्टि विच प्रधान है सगले पुरख महै पुरख प्रदान साध संग जाका मिटे अभिमान आपस का जो जाने नीचा सो गनिए सब ते ऊंचा ਜਾ ਕਾ ਮਨ ਹੋਈ ਸਗਲ ਕੀ ਰੀਨਾ ਹਰ ਹਰ ਨਾਮ ਤਿੰਨ ਘਟ ਘਟ ਚੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਵੇਖੈ ਸਗਲ ਸ੍ਰਿਸ਼ਟ ਸਾਜਨਾ ਸੂਖ ਦੂਖ ਜਨ ਸਮ ਦ੍ਰਿਸ਼ਟੀ ਤਾ ਨਾਨਕ ਪਾਪ ਪੁੰਨ ਨਹੀਂ ਲੇਪਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ ਵੀ ਫਰਮਾਉਂਦੇ ਹਨ ਜੇ ਮਾਇਆ ਮਮਤਾ ਤਜ ਜੀ ਸਭ ਤੇ ਪਯੋ ਦਾਸ ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ جے ہے پرانی ہو مہت جی کرتا رام پہچان کہو নানک وہ મુક્ત नर اے من સાચી مان ایسے પુરુਖ دی ਸੰਗਤ સદા ਹੀ સફળતે સુખદાઈ ہے atte aisa jan anekaan da udhaar kar sakda hai gurmukkh kot udhaar da bhai ਦੇ ਨਵ ਏਕ ਕਣੀ ਉਹਨਾਂ ਦੇ ਅੰਦਰ ਗੁਰਬਾਣੀ ਕਰ ਕਰ ਜਾਂਦੀ ਹੈ ਅਤੇ ਉਹ ਗੁਰਬਾਣੀ ਦਾ ਜ਼ਿੰਦਾ ਚਸ਼ਮਾ ਬਣ ਕੇ ਦੁਨੀਆ ਵਿੱਚ ਵਿਚਰਦੇ ਹਨ ਅਤੇ अनेका ਜੀਵਾਂ ਦੀ ਤ੍ਰਿਖਾ 부ਝਾਉਂਦੇ ਹਨ ਸੱਚ ਹੈ ਮਨ ਹਟ ਬੁੱਧੀ ਕੀਤੀਆ ਕੀਤੇ ਵੇਦ ਵਿਚਾਰ ਕੀਤੇ ਬੰਦਨ ਜੀਅ ਕੇ ਗੁਰਮੁਖ ਮੋਖ ਦਵਾਰ ਸੱਚ ਹੋ ਓ ਰਹਿ ਸਭ ਕੋ ਉਪਰ ਸੱਚ ਆਚਾਰ ਦਸਾਂ ਪਾਤਸ਼ਾਹਿਆ ਦੇ ਮਗਰੋਂ ਗੁਰਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ सेवक जन मानता गुरु निस्तारे वाहे गुरु जी का खालसा गुरु जी की फतेह